ਲੋਕ ਸਭਾ ਖਡੂਰ ਸਾਹਿਬ ਤੋਂ ਪਾਸਪਾਰੀ ਉਮੀਦਵਾਰ ਮਨਜੀਤ ਸਿੰਘ ਮਨਾ ਪਿੱਖੀਵਿੰਡ ਗੁਰਦੁਆਰਾ ਬਾਬਾ ਦੀਪ ਸਿੰਘ ਮੱਥਾ ਟਿਕਟ ਪੁੱਜੇ ਤਾਂ ਯੂनाइटेड ਕਿਸਾਨ ਮੋਰਚਾ ਨੇ ਮਨਾਣੂ ਕਰਕੇ ਜ਼ਬਰਦਸਤ ਪ੍ਰਦਰਸ਼ਨ ਕੀਤਾ ਪਰ ਮਨਜੀਤ ਸਿੰਘ ਮਨਾ ਆਪਣੀ ਕਾਰ ਤੋਂ ਹੇਠਾਂ ਨਹੀਂ ਉਤਰੇ ਅਤੇ ਸਿੱਧਾ ਗੁਰਦੁਆਰਾ ਸਾਹਿਬ ਚਲੇ ਗਏ ਲਗਾਤਾਰ ਹੀ ਪਾਸਪਾਰੀ ਉਮੀਦਵਾਰਾਂ ਦਾ ਪੰਜਾਬ ਦੇ ਅੰਦਰ ਕਿਸਾਨਾਂ ਦੇ ਵੱਲੋਂ ਸਖਤ ਵਿਰੋਧ ਕੀਤਾ ਜਾ ਰਿਹਾ ਹੈ ਮਨਾ ਦਾ ਪਹੁੰਚਣ ਤੇ ਇੱਥੇ ਕੀ ਮਾਮਲਾ ਕੀ ਆ ਸਾਰਾ ਬੋਲਣ ਜੀ ਇਹਨੂੰ ਅਸੀਂ ਵਿਰੋਧ ਨਹੀਂ ਕਹਿੰਦੇ ਅਸੀਂ ਕਹਿੰਦੇ ਆ ਵੀ ਸਾਡੇ ਸਵਾਲਾਂ ਦੇ ਜਵਾਬ ਸਾਨੂੰ ਸਾਡੇ ਸਵਾਲਾਂ ਦੇ ਜਵਾਬ ਚਾਹੀਦੇ ਆ ਕਿਉਂਕਿ ਮਨਜੀਤ ਸਿੰਘ ਮੰਨਾ ਵੱਲੋਂ ਟਿਕਟ ਲੜੀ ਜਾ ਰਹੀ ਹੈ ਹਲਕਾ ਖਡੂਰ ਸਾਹਿਬ ਦੇ ਵਿੱਚ ਉਹ ਅੱਜ ਹਲਕਾ ਖਡੂਰ ਸਾਹਿਬ ਤੋਂ ਲੋਕ ਸਭਾ ਸੀਟ ਲੜ ਰਿਹਾ ਹੈ ਤੇ ਅੱਜ ਹਲਕਾ ਖੇਮ ਕਰਨ ਦੇ ਵਿੱਚ ਆਇਆ ਸੀ ਭਿੱਖੀਵਿੰਡ ਦੇ ਵਿੱਚ ਅਸੀਂ ਚੌਂਕ ਦੇ ਵਿੱਚ ਇੱਕ ਸੰਯੁਕਤ ਪਖਾਨ ਮੋਰਚੇ ਵੱਲੋਂ ਸਾਰੀਆਂ ਜਥੇਬੰਦੀਆਂ ਨੇ ਇਕੱਠੀਆਂ ਹੋ ਕੇ ਅਸੀਂ ਆਪਣੇ ਸਵਾਲਾਂ ਦੇ ਜਵਾਬ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕੀਤੀ ਪਰ ਉਹ ਨਹੀਂ ਰੁਕੇ ਸਾਡੇ ਸਵਾਲਾਂ ਤੋਂ ਭੱਜ ਚੁੱਕੇ ਭਗੋੜੇ ਹੋ ਚੁੱਕੇ ਨੇ ਕਿਉਂਕਿ ਕਿ 13 ਮਹੀਨੇ ਤੁਸੀਂ ਦਿੱਲੀ ਦੇ ਵਿੱਚ ਬਿਠਾ ਕੇ ਰੱਖਿਆ 750 ਤੋਂ ਉੱਪਰ ਕਿਸਾਨ ਸ਼ਹੀਦ ਹੋ ਗਏ ਅੱਜ ਸਾਡੇ ਇੱਕ ਜਿਹੜੀਆਂ ਰਹਿੰਦੀਆਂ ਮੰਗਾਂ ਨੂੰ ਲੈ ਕੇ ਸਾਡੇ ਕਿਸਾਨ ਗਏ ਸੀ ਦਿੱਲੀ ਬਾਟਰਾ ਨੂੰ ਇਹਨਾਂ ਨੇ ਸਾਡੀ ਐਂਟਰੀ ਬੈਨ ਕਰ ਦਿੱਤੀ ਸਾਨੂੰ ਹਰਿਆਣੇ ਤੋਂ ਅੱਗੇ ਟੱਪਣ ਨਹੀਂ ਦਿੱਤਾ ਗਿਆ ਅਸੀਂ ਉਹਨਾਂ ਜਿਹੜੇ ਸਾਡੇ ਜਿਹੜੇ ਸਾਡੇ ਵੀਰਾਂ ਨੇ ਤਨਛਤਾ ਦਿੱਤਾ ਟਰਾਲੀਆਂ ਟਰੈਕਟਰ ਤੋੜ ਪੰਨ ਕੀਤੀ ਇਹਨਾਂ ਨੇ ਇੱਕ ਸਾਡੇ ਕਿਸਾਨ ਸੁਭਕਰਨ ਸਿੰਘ ਦੀ ਸ਼ਹੀਦ ਹੋ ਗਿਆ ਉਹਦੇ ਤਹਿਤ ਅਸੀਂ ਅੱਜ ਇਹਨਾਂ ਨੂੰ ਜਵਾਬ ਕਰਨੇ ਸੀਗੇ ਜੇ ਸਾਡੀ ਐਂਟਰੀ ਦਿੱਲੀ ਦੇ ਵਿੱਚ ਨਹੀਂ ਹੋ ਸਕਦੀ ਤੇ ਅਸੀਂ ਸਮਝਦੇ ਹਾਂ ਕਿ ਇਹਨਾਂ ਨੂੰ ਫਿਰ ਅਸੀਂ ਪੰਜਾਬ 'ਚ ਇੰਟਰ ਨਹੀਂ ਹੋਣ ਦਿਆਂਗੇ ਕਿਉਂਕਿ ਦਿੱਲੀ ਸਾਡਾ ਰਾਈਟ ਬੰਦ ਦਾ ਸਾਡੀ ਰਾਜਧਾਨੀ ਆ ਤੇ ਇਹ ਆਪਦੀਆਂ ਵੋਟਾਂ ਲੈਣ ਦੇ ਹਲਕਿਆਂ ਦੇ ਵਿੱਚ ਆ ਜਾਂਦੇ ਆ ਪਰ ਸਾਨੂੰ ਦਿੱਲੀ ਨੇ ਜਾਣ ਦਿੱਤਾ ਜਾਂਦਾ ਐਸ ਕਰਕੇ ਅਸੀਂ ਇਹਨਾਂ ਦਾ ਅੱਜ ਜਿਹੜਾ ਵਿੱਚ ਘੇਰ ਕੇ ਇਹਨੂੰ ਸਵਾਲ-ਜਵਾਬ ਕੀਤਾ ਵੀ ਸਾਡੇ ਸਵਾਲਾਂ ਦਾ ਭਗੋੜਾ ਹੁੰਦਾ ਮੰਨਣਾ ਤੇ ਭਾਜਪਾ ਦੇ ਐਮਪੀ ਜਿਹੜਾ ਖੜਾ ਵਾ ਉਹ ਆਇਆ ਸੀ ਉਹਦੀ ਰੋਸ ਮੈਂ ਮੁਜ਼ਾਹਿਰ ਕੀਤਾ ਕਿ ਕੀ ਹੈ ਸਾਰਾ ਉਹਦਾ ਜਿਹੜਾ ਵਿਰੋਧ ਅਸੀਂ ਜੀਜੀਪੀ ਦਾ ਇਸ ਕਰਕੇ ਕਰ ਰਹੇ ਹਾਂ ਕਿ ਸਾਡੀ ਰਾਜਧਾਨੀ ਹੈ ਦਿੱਲੀ ਅਸੀਂ ਦਿੱਲੀ ਨੂੰ ਕੂਚ ਜਾਣ ਦਾ ਐਲਾਨ ਕੀਤਾ ਸੀ ਤੇ ਸਾਨੂੰ ਰਸਤਿਆਂ ਦੇ ਵਿੱਚ ਪੈਰੀਗੇਡ ਲਾ ਕੇ ਤੇ ਰੋਕਿਆ ਗਿਆ ਜਦ ਕਿ ਅਸੀਂ ਆਪਣਾ ਹੱਕ ਮੰਗ ਰਹੇ ਹਾਂ ਤੇ ਸਾਨੂੰ ਮਿਲਿਆ ਕਿ ਗੋਲੀਆਂ ਜਦ ਕਿ ਆਪਣੇ ਦੇਸ਼ ਦੇ ਵਿੱਚ ਲਾਊਡ ਹੀ ਨਹੀਂ ਕਿਸੇ ਵੀ ਆਲਵਲ ਦੇ ਵਿੱਚ ਕਾਨੂੰਨ ਆਪੇ ਆ ਕੇ ਦੇਖਦੇ ਤੇ ਗੋਲੀਆਂ ਨਹੀਂ ਚਲਾਈਆਂ ਜਾ ਸਕਦੀਆਂ ਇਹਨਾਂ ਅਤੁੱਤਾ ਜੀ ਨੂੰ ਛੁੱਟੇ ਡਾਟ ਰੈਂਕਰ ਵੀ ਸਾਡੇ ਦੇ ਛੁੱਟੇ ਔਰ ਗੋਲੀਆਂ ਵੀ ਸਿੱਧੀਆਂ ਮਾਰੀਆਂ ਗਈਆਂ ਸਾਡਾ ਸ਼ੁਭਕਰਨ ਜਿਹੜਾ ਸ਼ਹੀਦ ਕੀਤਾ ਹੈ ਸਾਨੂੰ ਉਹ ਉਹਦੇ ਵਿੱਚ ਇਹna ਕੀ ਕੀਤਾ ਹੈ ਸਾਉਦਾ ਕੋਈ ਇਨਸਾਨੀ ਨਹੀਂ ਸਾਨੂੰ ਮਰੇਆ ਸਾਨੂੰ ਐਵੇਂ ਨਹੀਂ ਕਹਿ ਕੇ ਉਹ ਤਾਂ ਮੁੱਕਰ ਗਿਆ ਇੱਕ ਇਹ ਸਰਕਥੋਕ ਚੱਟ ਸਰਕਾਰ ਆ ਜਿਸ ਕਰਕੇ ਅਸੀਂ ਆਪਣੇ ਹੰਗਾਰਾ ਕ ਮੰਗਣ ਵਾਸਤੇ ਅਸੀਂ ਸੜਕਾਂ ਤੇ ਬੈਠੇ ਆ ਇਹ ਦੇਖੋ 5 ਸਾਲ ਪਹਿਲਾਂ ਕਾਲੀ ਦਲ ਦੇ ਵਿੱਚ ਰਹਿ ਕੇ ਕਿਹਨੇ ਐਸ ਪ੍ਰਸਤੀਆਂ ਦਿੱਤੀਆਂ ਅੱਜ ਭਾਜਪਾ ਦੇ ਵਿੱਚ ਚਲਾ ਗਿਆ ਇੱਕ ਦਸੋ ਇੱਕ ਨਿਆਂ ਸਾਡੇ ਵਾਸਤੇ ਸਾਨੂੰ ਹਰੇਕ ਪਪਲਕ ਦੇ ਵਾਸਤੇ ਅਸੀਂ ਨਿਆਂ ਮੰਗਦੇ ਸਾਨੂੰ ਨਿਆਂ ਹੋਣਾ ਚਾਹੀਦਾ ਪਰ ਕੋਈ ਨਿਆਂ ਨਹੀਂ ਸਾਨੂੰ ਦੇ ਰਿਹਾ ਜਿਹੜਾ ਵੀ ਅਸੀਂ ਰੋਸ ਕਰ ਰਹੇ ਸਿਰਫ ਆਪਣੇ ਜਵਾਬਾ ਵਾਸਤੇ ਕਰ ਰਹੇ ਆ ਕਿ ਜਵਾਬ ਲੈਣ ਵਾਸਤੇ ਅਸੀਂ ਜੀ ਰੋਸ ਇਸ ਕਰਕੇ ਕਰ ਰਹੇ ਆ ਤੇ ਸਾਨੂੰ ਸਾਡੀਆਂ ਗੱਲਾਂ ਦਾ ਜਵਾਬ ਦੇਣ ਸਾਨੂੰ ਜਵਾਬ ਦੇਣ ਇਹਨਾਂ ਕੀ ਕੀਤਾ ਅਸੀਂ ਕੀ ਮੰਗਿਆ ਤੇ ਸਾਨੂੰ ਇਹਨਾਂ ਕੀ ਦਿੱਤਾ ਸ਼ੁਭ ਕਰਨ ਲਈ ਸ਼ੁਭ ਕਰਨ ਲਈ ਜੇ ਅਸਤੀਆਂ ਲੈ ਕੇ ਤਾਮਿਲਨਾਡੂ ਦੇ ਵਿੱਚ ਗਏ ਤੇ ਸਾਡੇ ਕਿਸਾਨਾਂ ਨਾਲ ਕੋ ਨੂੰ ਇਹਨਾਂ ਜੇਲਾ ਵਿੱਚ ਬੰਦ ਕਰ ਦਿੱਤਾ ਕਿਉਂ ਕਰ ਦਿੱਤਾ ਇਹ ਸਭ ਬੀਜੇਪੀ ਦੀ ਸਰਕਾਰ ਦੇ ਹੁੰਦਿਆ ਹੋਇਆ ਹੋ ਰਿਹਾ ਹੈ ਇਹ ਕਿਉਂ ਹੋ ਰਿਹਾ ਹੈ ਸਾਨੂੰ ਇਹਨਾਂ ਗੱਲਾਂ ਦਾ ਸਾਨੂੰ ਜਵਾਬ ਚਾਹੀਦਾ